ਇਹਦਾ ਕੀ ਕਰਾਂ ਮੈਂ? ਮੈਂ ਤਾਂ ਗਲ ਪਾ ਲਈ ਆਪਣੇ, ਧੋਇਆ ਨਹੀਂ ਕੁਛ ਵਾਸਤਾ ਨਹੀਂ।
ਕੀ ਹੋ ਗਿਆ? ਕੀ ਦੇਖੀ ਜਾਨੀ ਇਹਨੂੰ?
ਦੇਖਣਾ ਕੀ ਆ, ਹਰਪ੍ਰੀਤ ਦਾ ਫੋਨ ਆਇਆ, ਕਹਿੰਦੀ ਮੈਂ ਜਾ ਰਹੀ ਆ।
ਫਿਰ ਤਾਂ ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂ, ਪਰ ਹੋ ਜਾਊਗਾ। ਉਹਨੇ ਤਾਂ ਆਉਣ ਸਾਰ ਪਹਿਲਾਂ ਮਸ਼ੀਨ ਦੇਖਣੀ ਆ ਵੀ ਮੇਰੀ ਮਸ਼ੀਨ ਖਲਾਤੀ। ਉਹ ਤਾਂ ਪਹਿਲੇ ਨਹੀਂ ਮੈਨੂੰ ਹੱਥ ਲਾਉਣ ਦਿੰਦੀ। ਮੈਂ ਤਾਂ ਉਹੀ ਦੋ ਕੱਪੜੇ ਮੈਂ ਕਿਹਾ ਲੈ ਧੋ ਦੇਵਾਂ, ਮੇਰੀ ਬਾਂਹ ਦਰਦ ਕਰਦੀ ਆ। ਹੁਣ ਭਾਈ ਤਾਂ ਲੈ ਗਿਆ ਖੋਲ ਕੇ, ਪਰ ਹੁਣ ਜੇ ਉਹਦੇ ਆਉਣ ਤੋਂ ਪਹਿਲਾਂ ਨਹੀਂ ਸਿਮਰਦੀ ਹੈਗੀ।
ਕੋਈ ਨਹੀਂ, ਕੁਛ ਨਹੀਂ ਕਹਿੰਦੀ, ਹੋ ਜੂਗੀ ਠੀਕ ਹੋ ਗਈ। ਮਸ਼ੀਨਰੀ ਆ, ਖਰਾਬ ਹੋਏ ਜਾਂਦੀ, ਉਹ ਤਾਂ ਡਰਦੀ ਉਹ ਬਹੁਤ ਆ।
ਮੈਨੂੰ ਪਤਾ ਉਹਦੇ ਸੁਭਾਅ ਦਾ, ਮੈਨੂੰ ਕਿੱਥੇ ਹੱਥ ਲਾਉਣ ਦਊਗੀ।
ਤੂੰ ਹੀ ਨਾ ਅਟੈਕ ਕਰਾ ਲਈ, ਕੁਛ ਨਹੀਂ ਹੁੰਦਾ, ਆ ਜਾ।
ਮੈਨੂੰ ਲੱਗਦਾ ਆ ਗਈ, ਦਰਵਾਜ਼ਾ ਖੜਕ ਗਿਆ। ਉਰੇ ਨਾ ਆ ਜਾਵੇ ਕਿਤੇ ਸਿੱਧੀ, ਮੈਂ ਉੱਥੇ ਹੀ ਦੇਖਾਂ ਇਹਨੂੰ। ਚੱਲ ਇਹਨੂੰ ਬਾਅਦ ਚ ਦੇਖੂੰਗੀ।
ਵਾਹ ਸ਼ਾਬਾਸ਼ ਮੰਮੀ, ਸੁਣ ਲਿਆ ਮੈਂ ਸਾਰਾ ਕੁਝ। ਹੁਣ ਪਰਦੇ ਕਿਉਂ ਪਾਉਣੀ ਐ? ਕਰਤੀ ਨਾ ਸਵਾਹ ਖੇ ਮਸ਼ੀਨ ਦੀ।
ਉਹ ਤੇ ਮੈਂ ਤਾਂ ਧੋਏ ਨਹੀਂ ਹੈਗੇ, ਮੈਂ ਤਾਂ ਪਾਏ ਆ ਸੂਟ ਜਦ ਬੰਦ ਹੋ ਗਈ ਉਹ।
ਨਾ ਜੇ ਇਹੋ ਜਿਹੀਆਂ ਚੀਜ਼ਾਂ ਚਲਾਉਣੀਆਂ ਨਹੀਂ ਆਉਂਦੀਆਂ, ਵਰਤਦੇ ਕਿਉਂ? ਪਹਿਲਾਂ ਮਾਰੇ ਦੀ ਤੁਸੀਂ ਮਸ਼ੀਨਾਂ 'ਚ ਹੀ ਧੋਂਦੇ ਸੀਗੇ। ਉਹੀ ਹੁਣ ਫ੍ਰੀ ਦੀ ਮਿਲੀ ਹੋਈ ਐ, ਬਸ ਉਵੇਂ ਚਲਾਈ ਜਾਂਦੇ ਰਹਿੰਦੇ ਨੇ ਸਾਰਾ ਦਿਨ।
ਅਸੀਂ ਕਿਹੜਾ ਮੰਗ ਕੇ ਲਈ ਆ ਪੁੱਤ? ਨਾਲੇ ਮੇਤੋਂ ਖਰਾਬ ਨਹੀਂ ਹੋਈ ਇਹ, ਸੱਚ ਬੋਲਦੀ ਆ ਮੈਂ, ਤੇਤੋਂ ਖਰਾਬ ਹੋਈ ਆ ਪਹਿਲਾਂ। ਉਹ ਸੂਟ ਪਿਆ ਵਿੱਚ, ਮੈਂ ਤਾਂ ਧੋਇਆ ਵੀ ਨਹੀਂ ਗਿਆ ਹੈਗਾ।
ਠੀਕ ਹੈ ਮੰਮੀ, ਲਾ ਦੇ ਮੇਰੇ ਤੇ ਇਲਜ਼ਾਮ।
ਚੱਲ ਤੈਂ ਕਿਹੜਾ ਮੰਨਣਾ।
ਸਾਰੀ ਮਸ਼ੀਨ ਦਾ ਕਵਾੜਾ ਕਰਕੇ ਰੱਖਤਾ।